ਲੋਕ ਕਾਵਿ ਤੋਂ ਕੀ ਭਾਵ ਹੈ? ਉੱਤਰ: ਲੋਕ ਕਾਵਿ ਤੋਂ ਸਾਡਾ ਮਨੋਰਥ ਉਹ ਕਵਿਤਾ ਅਤੇ ਲੋਕ ਗੀਤਾਂ ਦੇ ਉਹਨਾਂ ਰੂਪਾਂ ਤੋਂ ਹੈ, ਜੋ ਕਈ ਸਦੀਆਂ ਤੋਂ ਪੀੜ੍ਹੀ ਦਰ ਪੀੜ੍ਹੀ ਲੋਕਾਂ ਦੀਆਂ ਜ਼ੁਬਾਨਾਂ 'ਤੇ ਚੜ੍ਹ ਕੇ ਸੀਨਾ-ਬਸੀਨਾ ਸਾਡੇ ਲੋਕ ਸਾਹਿਤ ਦਾ ਅੰਗ ਬਣੇ ਰਹੇ ਹਨ। ਲੋਕ ਸਾਹਿਤ ਦੀ ਰਚਨਾ ਕਿਸ ਨੇ ਕੀਤੀ? ਉੱਤਰ: ਲੋਕ ਸਾਹਿਤ ਦੇ ਕਰਤਾ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ ਹੁੰਦਾ। ਉਹ ਅਗਿਆਤ ਲੇਖਕਾਂ ਦਾ ਲੋਕਾਂ ਦੀ ਮਿਲਵੀਂ ਰਚਨਾ ਹੁੰਦਾ ਹੈ, ਜੋ ਹਰ ਪੀੜ੍ਹੀ ਨਾਲ ਆਪਣਾ ਨਵਾਂ ਰੂਪ ਨਿਖਾਰਦਾ ਰਹਿੰਦਾ ਹੈ ਅਤੇ ਸਮਾਂ ਪਾ ਕੇ ਇਸ ਦਾ ਮੁਹਾਂਦਰਾ ਜਾਂ ਸਰੂਪ ਇੰਨਾ ਨਿੱਖਰ ਆਉਂਦਾ ਹੈ ਕਿ ਪ੍ਰਮੁੱਖ ਸਾਹਿਤਕਾਰ ਵੀ ਇਹਨਾਂ ਰੂਪਾਂ ਜਾਂ ਧਾਰਨਾਵਾਂ ਉੱਤੇ ਆਪਣੀ ਰਚਨਾ ਨੂੰ ਢਾਲਣ ਲਈ ਉਤਸੁਕ ਹੋ ਜਾਂਦੇ ਹਨ। ਲੋਕ ਕਾਵਿ ਧਾਰਾ ਦੇ ਕਿਹੜੇ-ਕਿਹੜੇ ਰੂਪ ਹਨ? ਉੱਤਰ: ਲੋਕ ਕਾਵਿ ਧਾਰਾ ਦੇ ਕਈ ਰੂਪ ਹਨ, ਜਿਵੇਂ ਲੋਕ ਗੀਤ, ਲੋਕ ਕਹਾਣੀਆਂ, ਲੋਕ ਮੁਹਾਵਰੇ ਜਾਂ ਅਖੌਤਾਂ ਤੇ ਲੋਕ ਬੁਝਾਰਤਾਂ ਜਾਂ ਕਹਿ ਮੁਕਰਨੀਆਂ ਆਦਿ। ਹਰ ਦੇਸ਼ ਦੇ ਸਾਹਿਤ ਵਿੱਚ ਲੋਕ ਕਾਵਿ ਦੇ ਅਜਿਹੇ ਰੂਪ ਕਾਫ਼ੀ ਮਾਤਰਾ ਵਿੱਚ ਮਿਲ ਜਾਂਦੇ ਹਨ। ਲੋਕ ਗੀਤ ਲੋਕ ਸਾਹਿਤ ਦਾ ਸਭ ਤੋਂ ਪ੍ਰਮੁੱਖ ਰੂਪ ਹੁੰਦਾ ਹੈ। ਲੋਕ ਗੀਤਾਂ ਦੀਆਂ ਕੀ ਵਿਸ਼ੇਸ਼ਤਾਵਾਂ ਹਨ? ਉੱਤਰ: ਲੋਕ ਗੀਤਾਂ ਦੀਆਂ ਮੁੱਖ ਵਿਸ਼ੇਸ਼ਤਾਵਾਂ ਇਹ ਹੁੰਦੀਆਂ ਹਨ ਕਿ ਇਹ ਕਵਿਤਾ ਦਾ ਪ੍ਰਾਚੀਨ ਰੂਪ ਹੁੰਦਾ ਹੈ। ਇਸ ਦੇ ਕਰਤਾ ਆਮ ਲੋਕ ਹੁੰਦੇ ਹਨ ਅਤੇ ਇਹ ਸੀਨਾ-ਬਸੀਨਾ ਤੁਰਦਾ ਅਤੇ ਆਪਣਾ ਰੂਪ ਨਿਖਾਰਦਾ ਰਹਿੰਦਾ ਹੈ। ਇਸ ਵਿੱਚ ਲੋਕਾਂ ਦੇ ਸਧਾਰਨ ਪਰ ਅਰਥ ਭਰਪੂਰ ਮਨੋਭਾਵ ਪ੍ਰਗਟ ਕੀਤੇ ਗਏ ਹੁੰਦੇ ਹਨ। ਇਸ ਦੇ ਛੰਦ ਰੂਪ ਲੋਕ ਪ੍ਰਿਆ ਛੰਦਾਂ ਵਿੱਚੋਂ ਹੁੰਦੇ ਹਨ ਅਤੇ ਇਹ ਲੋਕ ਸੰਗੀਤਾਂ ਤੇ ਲੋਕ ਧੁਨਾਂ ਦੇ ਆਧਾਰ 'ਤੇ ਰਚੇ ਹੁੰਦੇ ਹਨ। ਪੰਜਾਬੀ ਲੋਕ ਗੀਤਾਂ ਦੇ ਪ੍ਰਧਾਨ ਰੂਪ ਕਿਹੜੇ-ਕਿਹੜੇ ਹਨ? ਉੱਤਰ: ਪੰਜਾਬੀ ਲੋਕ ਗੀਤਾਂ ਦੇ ਘੋੜੀਆਂ, ਸੁਹਾਗ, ਸਿੱਠਣੀਆਂ, ਅਲਾਹੁਣੀਆਂ ਤੇ ਟੱਪੇ ਆਦਿ ਪ੍ਰਧਾਨ ਰੂਪ ਹਨ। ਕੁਝ ਲੋਕ ਗੀਤ ਲੋਕ ਨਾਚਾਂ ਅਰਥਾਤ ਗਿੱਧਾ, ਭੰਗੜਾ, ਝੂਮਰ, ਸੰਮੀ ਆਦਿ ਨਾਲ ਸੰਬੰਧਿਤ ਹਨ। ਇਸ ਤੋਂ ਬਿਨਾਂ ਬਿਸ਼ਨ ਪਦਾਂ, ਬਾਰਾਂਮਾਂਹ, ਸਤਵਾਰਾਂ, ਬਿਰਹੜਾਂ, ਕਰਹਲਾਂ ਆਦਿ ਵੀ ਪੁਰਾਤਨ ਲੋਕ ਗੀਤਾਂ ਦੇ ਰੂਪ ਹਨ। ਪੂਰਵ ਮੁਗਲ ਕਾਲ ਵਿੱਚ ਜ਼ਿਆਦਾਤਰ ਲੋਕ ਗਾਥਾਵਾਂ ਕਿਹਨਾਂ ਨਾਲ ਸੰਬੰਧਿਤ ਸਨ? ਉੱਤਰ: ਪੂਰਵ ਨਾਨਕ ਕਾਲ ਵਿੱਚ ਬਹੁਤ ਸਾਰੀਆਂ ਲੋਕ ਗਾਥਾਵਾਂ ਨਾਥਾਂ, ਜੋਗੀਆਂ ਤੇ ਪੰਜਾਬ ਦੇ ਲੋਕ ਨਾਇਕ ਰਾਜਿਆਂ ਨਾਲ ਸੰਬੰਧਿਤ ਹੈ। ਇਹਨਾਂ ਵਿੱਚੋਂ ਪੂਰਨ ਨਾਥ ਜੋਗੀ, ਰਾਜਾ ਰਸਾਲੂ ਤੇ ਰਾਣੀ ਕੋਕਿਲਾ, ਗੋਪੀ ਚੰਦ ਅਤੇ ਮੈਨਾਵੰਤੀ, ਭਰਥਰਿਹਰੀ ਆਦਿ ਨਾਵਾਂ ਦੇ ਕਥਾਵਾਂ ਨਾਲ ਜੁੜੇ ਹੋਏ ਕਈ ਲੋਕ ਗੀਤ ਮਿਲਦੇ ਹਨ।
ਰਾਜਾ ਰਸਾਲੂ ਕੌਣ ਸੀ ਅਤੇ ਪੰਜਾਬ ਦੇ ਪੂਰਵ ਮੱਧਕਾਲੀਨ ਇਤਿਹਾਸ ਵਿੱਚ ਉਸਦਾ ਕੀ ਸਥਾਨ ਸੀ? ਉੱਤਰ: ਰਾਜਾ ਰਸਾਲੂ ਸਿਆਲਕੋਟ ਦੇ ਰਾਜੇ ਸਲਵਾਨ ਦਾ ਪੁੱਤਰ ਸੀ ਅਤੇ ਪੂਰਨ ਦੇ ਵਰ ਨਾਲ ਰਾਣੀ ਲੂਣਾ ਦੀ ਕੁੱਖੋਂ ਜਨਮਿਆ ਸੀ ਅਤੇ ਇਸ ਨਾਤੇ ਪੂਰਨ ਦਾ ਛੋਟਾ ਭਾਈ ਸੀ। ਪੰਜਾਬ ਦੇ ਪੂਰਵ ਮੱਧਕਾਲੀਨ ਇਤਿਹਾਸ ਵਿੱਚ ਰਾਜਾ ਰਸਾਲੂ ਨੂੰ ਲੋਕ ਨਾਇਕ ਦੇ ਤੌਰ 'ਤੇ ਜਾਣਿਆ ਜਾਂਦਾ ਹੈ। ਰਾਜਾ ਰਸਾਲੂ ਨਾਲ ਸੰਬੰਧਿਤ ਵਾਰਤਾ ਕਿਹੜੀਆਂ ਪੁਸਤਕਾਵਾਂ ਵਿੱਚ ਦਰਜ ਹੈ? ਉੱਤਰ: ਰਾਜਾ ਰਸਾਲੂ ਨਾਲ ਸੰਬੰਧਿਤ ਬਹੁਤ ਸਾਰੀਆਂ ਵਾਰਤਾਵਾਂ ਜੁੜੀਆਂ ਹੋਈਆਂ ਹਨ, ਜੋ ਸਰ ਰਿਚਰਡ ਟੈਂਪਲ ਦੇ ਲੀਜੈਂਡ ਆਫ ਦਾ ਪੰਜਾਬ ਵਿੱਚ ਦਰਜ ਹੈ। ਬਾਬਾ ਬੁੱਧ ਸਿੰਘ ਨੇ ਵੀ ਰਾਜਾ ਰਸਾਲੂ ਨਾਂ ਦੀ ਪੁਸਤਕ ਵਿੱਚ ਇਸ ਬਾਰੇ ਭਰਪੂਰ ਵਾਕਫੀਅਤ ਦੇ ਕੇ ਕਵਿਤਾ ਤੇ ਗੀਤਾਂ ਦੇ ਹਵਾਲੇ ਵੀ ਦਿੱਤੇ ਹਨ। ਪੰਜਾਬ ਦੀਆਂ ਲੋਕ ਵਾਰਤਾਵਾਂ ਦਾ ਮੂਲ ਸਰੋਤ ਕੀ ਹੈ? ਉੱਤਰ: ਪੰਜਾਬ ਦੇ ਲੋਕਾਂ ਦੀਆਂ ਮੂਲ ਵਾਰਤਾਵਾਂ ਦਾ ਮੂਲ ਸਰੋਤ ਸੰਸਕ੍ਰਿਤ ਸਾਹਿਤ, ਪ੍ਰਾਚੀਨ ਗ੍ਰੰਥ, ਪੰਚਤੰਤਰ, ਕਥਾ ਸਾਹਿਤ ਸਾਗਰ ਅਤੇ ਪੁਰਾਣਾਂ ਨਾਲ ਮਿਲਦਾ ਹੈ। ਰਾਮਾਇਣ ਤੇ ਮਹਾਂਭਾਰਤ ਆਦਿ ਨਾਲ ਸੰਬੰਧਿਤ ਬਹੁਤ ਸਾਰੀਆਂ ਕਥਾ ਸਮੱਗਰੀ, ਮੌਖਿਕ ਰੂਪ ਦੀਆਂ ਦੰਤ ਕਥਾਵਾਂ ਅਤੇ ਵਾਰਤਾਵਾਂ ਤੋਂ ਛੁੱਟ ਕੁਝ ਟੋਟਕੇ ਆਦਿ ਵੀ ਪ੍ਰਚਲਿਤ ਰਹੇ ਹਨ, ਜਿਨ੍ਹਾਂ ਵਿੱਚ ਬੌਧਿਕ ਚਤੁਰਤਾ, ਗਿਆਨ ਤੇ ਲੋਕ ਸੂਝ ਦੇ ਪ੍ਰਤੱਖ ਪ੍ਰਮਾਣ ਮਿਲ ਜਾਂਦੇ ਹਨ। ਕਹਿ ਮੁਕਰਨੀਆਂ ਤੋਂ ਕੀ ਭਾਵ ਹੈ? ਲੋਕ ਸਾਹਿਤ ਦੇ ਇਸ ਰੂਪ ਬਾਰੇ ਕਿਸਨੇ ਦੱਸਿਆ? ਉੱਤਰ: ਕਹਿ ਮੁਕਰਨੀਆਂ ਉਹਨਾਂ ਬੁਝਾਰਤਾਂ ਨੂੰ ਆਖਿਆ ਜਾਂਦਾ ਹੈ, ਜਿਨ੍ਹਾਂ ਵਿੱਚ ਜਵਾਬ ਵੀ ਵਿੱਚੇ ਹੁੰਦੇ ਹਨ। ਲੋਕ ਸਾਹਿਤ ਦੇ ਇਸ ਰੂਪ ਬਾਰੇ ਡਾਕਟਰ ਮੋਹਨ ਸਿੰਘ ਨੇ ਦੱਸਿਆ। ਬੁਝਾਰਤਾਂ ਦਾ ਕੀ ਉਦੇਸ਼ ਹੈ? ਬੁਝਾਰਤਾਂ ਰਾਹੀਂ ਬੱਚਿਆਂ ਦੀ ਸੂਝ ਨੂੰ ਬਲਵਾਨ ਕੀਤਾ ਜਾਂਦਾ ਹੈ। ਇਹਨਾਂ ਵਿੱਚ ਸਿੱਖਿਆ, ਇਤਿਹਾਸ, ਭੂਗੋਲ ਦੇ ਕਿਸੇ ਸਮੇਂ ਦਾ ਆਰਥਿਕ ਤੇ ਸਮਾਜਿਕ ਜੀਵਨ ਕਿਸੇ ਨਾ ਕਿਸੇ ਰੂਪ ਵਿੱਚ ਆ ਹੀ ਜਾਂਦਾ ਹੈ। ਆਦਿ ਕਾਲ ਵਿੱਚ ਕਿਸ ਕਵੀ ਨੇ ਤੇ ਕਿਹੜੀ ਭਾਸ਼ਾ ਵਿੱਚ ਅਨੁਵਾਦ ਕੀਤਾ ਹੈ? ਉੱਤਰ: ਆਦਿ ਕਾਲ ਵਿੱਚ ਹੋਏ ਪ੍ਰਸਿੱਧ ਕਵੀ ਅਮੀਰ ਖੁਸਰੋ ਨੇ ਪੰਜਾਬੀ ਬੁਝਾਰਤਾਂ ਦਾ ਦੇਹਲਵੀ ਭਾਸ਼ਾ ਵਿੱਚ ਅਨੁਵਾਦ ਕੀਤਾ ਹੈ। ਇਹ ਬੁਝਾਰਤਾਂ ਅੱਜ ਤੋਂ ਸੀਨਾ ਬਸੀਨਾ ਤੁਰੀਆਂ ਆ ਰਹੀਆਂ ਹਨ। ਪੂਰਵ ਮੁਗਲ ਕਾਲ ਦੀਆਂ ਬੁਝਾਰਤਾਂ ਦੇ ਇਸ ਕਾਲ ਦੀਆਂ ਹੋਣ ਬਾਰੇ ਕਿਹੜੇ ਸਬੂਤ ਮਿਲਦੇ ਹਨ? ਉੱਤਰ: ਪੂਰਵ ਮੁਗਲ ਕਾਲ ਦੀਆਂ ਬੁਝਾਰਤਾਂ ਦੇ ਇਸ ਕਾਲ ਦੀਆਂ ਹੋਣ ਬਾਰੇ ਸਵਰਗਵਾਸੀ ਗੰਗਾ ਸਿੰਘ ਬੇਦੀ ਨੇ ਦੋ ਸਬੂਤ ਦਿੱਤੇ ਹਨ। ਇੱਕ ਤਾਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਸੁਰਤੇ ਪੰਡਤ ਦਾ ਜ਼ਿਕਰ ਆਇਆ ਹੈ। ਦੂਜਾ, ਜਿਸ ਧਾਰਨਾ ਉੱਤੇ ਸੁਰਤੇ ਦੀਆਂ ਬੁਝਾਰਤਾਂ ਹਨ, ਉਹੀ ਧਾਰਨਾ ਨਾਮਦੇਵ ਜੀ ਤੇ ਇਹਨਾਂ ਤੋਂ ਪਹਿਲਾਂ ਹੋਏ ਕਵੀਆਂ ਨੇ ਵਰਤੀ ਹੈ। ਲੋਕ ਵਾਰ ਕਿਸ ਨੂੰ ਆਖਦੇ ਹਨ? ਪੂਰਬ ਨਾਨਕ ਕਾਲ ਵਿੱਚ ਮਿਲਦੀਆਂ ਲੋਕ ਵਾਰਾਂ ਦੇ ਨਾਂ ਦੱਸੋ। ਉੱਤਰ: ਜਿਨ੍ਹਾਂ ਬੀਰ ਰਸੀ ਵਾਰਾਂ ਦੇ ਰਚਨਹਾਰ ਕੋਈ ਇੱਕ ਵਿਅਕਤੀ ਨਹੀਂ ਹੈ ਅਤੇ ਜਿਨ੍ਹਾਂ ਨੂੰ ਲੋਕ ਸਮੂਹਾਂ ਨੇ ਰਚਿਆ ਹੈ, ਇਹ ਲੋਕ ਵਾਰਾਂ ਅਖਵਾਉਂਦੀਆਂ ਹਨ। ਪੂਰਬ ਨਾਨਕ ਕਾਲ ਵਿੱਚ ਛੇ ਲੋਕ ਵਾਰਾਂ ਮਿਲਦੀਆਂ ਹਨ। 1. ਰਾਏ ਕਮਾਲ ਮੋਜ ਦੀ ਵਾਰ। 2. ਟੁੰਡੇ ਅਸਰਾਜੇ ਦੀ ਵਾਰ। 3. ਸਿਕੰਦਰ ਇਬਰਾਹਿਮ ਦੀ ਵਾਰ। 4. ਲੱਲਾ ਬਹਿਲੀਮਾ ਦੀ ਵਾਰ। 5. ਹਸਨੇ ਮਹਿਮੇ ਦੀ ਵਾਰ। 6. ਮੂਸੇ ਦੀ ਵਾਰ। ਇਹਨਾਂ ਲੋਕ ਵਾਰਾਂ ਦੀਆਂ ਧੁਨਾਂ ਦੇ ਆਧਾਰ ਉੱਤੇ ਆਦਿ ਗ੍ਰੰਥ ਵਿਚਲੀਆਂ ਵਾਰਾਂ ਨੂੰ ਗਾਉਣ ਦੇ ਆਦੇਸ਼ ਵਿੱਚ ਦਿੱਤੇ ਗਏ ਹਨ। ਲੋਕ ਕਾਵਿ ਰੂਪ ਥਿਤੀ ਕਿਸ ਨੂੰ ਆਖਦੇ ਹਨ? ਉੱਤਰ: ਇਸ ਲੋਕ ਕਾਵਿ ਰੂਪ ਵਿੱਚ ਚੰਨ ਦੀ ਗਤੀ ਭਾਵ ਥਿਤਾਂ ਨੂੰ ਆਧਾਰ ਬਣਾ ਕੇ ਵਿਚਾਰਾਂ ਨੂੰ ਪ੍ਰਗਟਾਇਆ ਜਾਂਦਾ ਹੈ। ਚੰਨ ਦੇ ਦੋ ਪੱਖ ਹੁੰਦੇ ਹਨ, ਕ੍ਰਿਸ਼ਨ ਪੱਖ ਤੇ ਸ਼ੁਕਲ ਪੱਖ। ਕ੍ਰਿਸ਼ਨ ਪੱਖ ਮੱਸਿਆ ਨੂੰ ਸਮਾਪਤ ਹੁੰਦਾ ਹੈ ਅਤੇ ਸ਼ੁਕਲ ਪੱਖ ਪੂਰਨਮਾਸੀ ਨੂੰ। ਥਿਤੀ ਕਾਵਿ ਰੂਪ ਵਿੱਚ ਕ੍ਰਿਸ਼ਨ ਪੱਖ ਅਧੀਨ ਪ੍ਰੀਤਮ ਤੋਂ ਵਿਛੜੀ ਸੱਜਣੀ ਦੇ ਮਨੋਭਾਵਾਂ ਨੂੰ ਅੰਕਿਤ ਕੀਤਾ ਜਾਂਦਾ ਹੈ ਅਤੇ ਸ਼ੁਕਲ ਪੱਖ ਅਧੀਨ ਮਿਲਾਪ ਦਾ ਵਰਣਨ ਕੀਤਾ ਜਾਂਦਾ ਹੈ। ਲੋਕ ਸਾਹਿਤ ਦੀਆਂ ਕਿਹੜੀਆਂ ਵੰਨਗੀਆਂ ਨੇ ਆਦਿ ਕਾਲ ਨੂੰ ਪ੍ਰਭਾਵਿਤ ਕੀਤਾ? ਉੱਤਰ: ਆਦਿ ਕਾਲ ਵਿੱਚ ਰਚੇ ਲੋਕ ਸਾਹਿਤ ਦੇ ਮੁੱਖ ਰੂਪ ਹਨ: ਲੋਕ ਗੀਤ, ਲੋਕ ਕਥਾਵਾਂ, ਲੋਕ ਕਹਾਣੀਆਂ, ਲੋਕ ਅਖਾਣ, ਲੋਕ ਮੁਹਾਵਰੇ, ਲੋਕ ਬੁਝਾਰਤਾਂ। ਇਹਨਾਂ ਵਿੱਚੋਂ ਕਈ ਵੰਨਗੀਆਂ ਦਾ ਪ੍ਰਭਾਵ ਆਦਿ ਕਾਲ ਦੇ ਸਾਹਿਤ ਵਿੱਚ ਵੇਖਿਆ ਜਾ ਸਕਦਾ ਹੈ। ਆਦਿ ਕਾਲ ਦੀਆਂ ਬੀਰ ਰਸੀ ਵਾਰਾਂ ਲੋਕ ਗਾਥਾਵਾਂ ਤੋਂ ਪ੍ਰਭਾਵਿਤ ਹਨ। ਇਸੇ ਤਰ੍ਹਾਂ ਨਾਥ ਜੋਗੀਆਂ ਦੀ ਬਾਣੀ ਨੂੰ ਲੋਕ ਗੀਤਾਂ ਦੀਆਂ ਧੁਨੀਆਂ ਤੇ ਲੋਕ ਸਾਹਿਤ ਦੀ ਸ਼ਬਦਾਵਲੀ ਨੇ ਪ੍ਰਭਾਵਿਤ ਕੀਤਾ। ਲੋਕ ਕਹਾਣੀਆਂ ਦਾ ਸਿੱਧਾ ਜਾਂ ਅਸਿੱਧਾ ਪ੍ਰਭਾਵ ਵਾਰਤਕ ਵਿੱਚ ਲਿਖੇ ਬਾਬਾ ਫਰੀਦ ਜੀ ਪੱਧਤੀਨਾਮਾ ਉੱਪਰ ਵੇਖਿਆ ਜਾ ਸਕਦਾ ਹੈ। ਇਸੇ ਤਰ੍ਹਾਂ ਲੋਕ ਕਹਾਣੀਆਂ ਨੂੰ ਕਿੱਸਾ ਕਾਵਿ ਦੀ ਰਚਨਾ ਨੇ ਆਧਾਰ ਬਣਾਇਆ। ਅਮੀਰ ਖੁਸਰੋ ਨੇ ਬੁਝਾਰਤਾਂ ਨੂੰ ਆਪਣੀ ਰਚਨਾ ਲਈ ਕੁਝ ਹੱਦ ਤੱਕ ਆਧਾਰ ਬਣਾਇਆ। ਲੋਕ ਵਾਰਾਂ ਤੇ ਅਧਿਆਤਮਿਕ ਵਾਰਾਂ ਵਿੱਚ ਕੀ ਅੰਤਰ ਹੈ? ਉੱਤਰ: ਲੋਕ ਵਾਰਾਂ ਦਾ ਰਚੇਤਾ ਭਾਵੇਂ ਆਰੰਭ ਵਿੱਚ ਇੱਕ ਵਿਅਕਤੀ ਰਿਹਾ ਹੋਵੇਗਾ, ਪਰੰਤੂ ਇਹ ਲਿਖਤੀ ਰੂਪ ਵਿੱਚ ਨਾ ਮਿਲਣ ਕਰਕੇ ਇਸ ਵਿੱਚ ਢਾਡੀਆਂ, ਗਾਇਕਾਂ ਆਦਿ ਦੁਆਰਾ ਰਲਾਅ ਹੁੰਦਾ ਰਿਹਾ। ਪਰੰਤੂ ਅਧਿਆਤਮਿਕ ਵਾਰਾਂ ਕਿਉਂਕਿ ਲਿਖਤੀ ਰੂਪ ਵਿੱਚ ਉਪਲਬਧ ਹਨ, ਇਸ ਲਈ ਇਸ ਵਿੱਚ ਰਲਾਅ ਹੋਣ ਦੀ ਸੰਭਾਵਨਾ ਬਹੁਤ ਘੱਟ ਹੈ। ਜਾਂ ਬਿਲਕੁਲ ਵੀ ਨਹੀਂ। ਇਹਨਾਂ ਵਿੱਚ ਦੂਜਾ ਅੰਤਰ ਇਹ ਹੈ ਕਿ ਲੋਕ ਵਾਰਾਂ ਵਿੱਚ ਜੰਗ ਯੁੱਧਾਂ ਦਾ ਵਰਣਨ ਹੋਣ ਕਾਰਨ ਇਹਨਾਂ ਦੀ ਮੁੱਖ ਸੁਰ ਬੀਰ ਰਸੀ ਹੈ, ਪਰੰਤੂ ਅਧਿਆਤਮਿਕ ਵਾਰਾਂ ਵਿੱਚ ਆਤਮਾ, ਪਰਮਾਤਮਾ, ਮਾਇਆ ਜਗਤ ਆਦਿ ਵਿਸ਼ੇ ਪ੍ਰਗਟਾਏ ਹੋਣ ਕਾਰਨ ਇਹਨਾਂ ਦੀ ਮੁੱਖ ਸੁਰ ਧਾਰਮਿਕ ਤੇ ਉਪਦੇਸ਼ਾਤਮਕ ਹੈ।